ਬਈ ਏਸ਼ੀਆ ਕੱਪ ਦੀ ਟਰੋਫੀ ਬਾਰੇ ਮਾੜੀ ਜਿਹੀ ਗੱਲ ਦੱਸ ਦਿਓ, ਉਹ ਜਾਣਕਾਰੀ ਦੇ ਕੇ ਜਾਓ। ਮੁੰਡਿਆਂ ਨੇ ਬੜੀ ਖੇਚਲ ਕੀਤੀ। ਵੈਸੇ ਕਿ ਤੁਸੀਂ ਕਿਹਾ ਸੀਗਾ ਕਿ ਬਈ ਡਿਜ਼ਰਵ ਕਰਦੇ ਨੇ ਮੁੰਡੇ, ਹੱਕਦਾਰ ਨੇ ਇਸ ਚੀਜ਼ ਦੇ, ਤੇ ਉਹ ਤੇ ਚਲੋ ਹੱਕ ਮਿਲਿਆ, ਪਰ ਇੱਕ ਥੋੜ੍ਹੀ ਜਿਹੀ ਗੱਲ ਇਹ ਆਈ ਕਿ ਟਰੋਫੀ ਲਈ ਨਹੀਂ ਮੁੰਡਿਆਂ ਨੇ, ਪੈਸਿਆਂ ਦਾ ਕਿਹਾ ਕਿ ਅਸੀਂ ਆਰਮੀ ਵਾਲੇ ਪਾਸੇ ਦੇਣੇ, ਉਹ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਦੇਖੋ, ਮੈਂ ਅੱਗੇ ਦੇ ਇਸ ਮੁੱਦੇ ਤੇ ਮੇਰੀ ਆਲੋਚਨਾ ਕਰਨ ਵਾਸਤੇ ਹਰ ਇੱਕ ਕੋਈ ਆਜ਼ਾਦ ਹੈ, ਜੇ ਕੋਈ ਕਿਸੇ ਹੋਰ ਪੱਖ ਤੋਂ ਸੋਚੇ। ਪਰ ਮੇਰਾ ਮੰਨਣਾ ਕਿ ਜਦੋਂ ਤੁਸੀਂ ਮੈਦਾਨ 'ਚ ਉਤਰ ਗਏ ਯਾਰ, ਕਿ ਫਿਰ ਇਹ ਕਿਸ ਤਰ੍ਹਾਂ ਦਾ ਰਾਸ਼ਟਰਵਾਦ ਹੈ ਕਿ ਅਸੀਂ ਹੱਥ ਨਹੀਂ ਮਿਲਾਉਣਾ?
ਜੀ।
ਉਹ ਉਹ ਵੀ ਕਿੱਡਾ ਮਤਲਬ ਉਹ ਆਖੇ ਜੀ, ਜਦੋਂ ਮਤਲਬ ਉਹ ਹੁੰਦੀ ਹੈ ਨਾ ਸਨੈਪ ਇੰਟਰਵਿਊ ਹੁੰਦੀ ਹੈ, ਕਦੇ ਦੇਖਿਆ ਤੁਸੀਂ ਪਿੱਚ ਤੇ ਜਾਂਦੇ ਨੇ ਕੈਪਟਨ, ਟਾਸ ਹੁੰਦਾ ਹੈ, ਉਸ ਤੋਂ ਬਾਅਦ ਦੋਨਾਂ ਦੀ ਇੱਕ ਇੱਕ ਬਾਈਟ ਕਰਾਈ ਜਾਂਦੀ ਹੈ, ਜਿਹੜਾ ਕਮੈਂਟੇਟਰ ਹੁੰਦਾ ਹੈ।
ਹੂੰ। ਹਾਂਜੀ, ਬਿਲਕੁਲ। ਹੂੰ।
ਉੱਥੇ ਕਮੈਂਟੇਟਰ ਵੀ ਦੋ ਹੋ ਗਏ, ਉਹ ਕਹਿੰਦੇ ਵੀ ਅਸੀਂ ਇਹਨਾਂ ਵਾਲੇ ਰਵੀ ਸ਼ਾਸਤਰੀ ਨਾਲ ਨਹੀਂ ਬੋਲਣਾ, ਉਹ ਕਹਿੰਦੇ ਵੀ ਅਸੀਂ ਵਕਾਰ ਯੂਨਸ ਨਾਲ ਨਹੀਂ ਬੋਲਣਾ,
ਇਹ ਕੀ ਗੱਲ ਹੋਈ ਹੈ ਨਾ, ਮਤਲਬ ਸ਼ੁਰੂ ਤੋਂ ਹੀ ਟੇਢਾ ਹੀ ਕੰਮ।
ਹੱਥ ਨਹੀਂ ਮਿਲਾਉਣਾ, ਐਦਾਂ ਉਦਾਂ ਵੀ। ਜਦੋਂ ਚਲੋ ਉਹ ਉਹੀ ਹੈ ਨਾ ਕਿ ਰੌਲਾ ਲੋਕਾਂ 'ਚ ਗੁੱਸਾ ਬਹੁਤ ਸੀ ਕਿ ਯਾਰ ਤੁਸੀਂ ਮਤਲਬ ਕਿ ਤੁਸੀਂ ਤਾਂ ਕਹਿੰਦੇ ਸੀ ਪਾਣੀ ਤੇ ਖੂਨ ਇਕੱਠੇ ਨਹੀਂ ਚੱਲ ਸਕਦੇ, ਇੱਥੇ ਕ੍ਰਿਕਟ ਤੇ ਖੂਨ ਇਕੱਠਾ ਹੀ ਚੱਲੀ ਜਾਂਦਾ।
ਜੀ। ਹੂੰ।
ਉਹ ਪਰ ਧਿਆਨ ਡਾਈਵਰਟ ਕਰਨ ਵਾਸਤੇ ਇਹ ਕਰਤਾ ਜੀ, ਬੇਇੱਜ਼ਤੀ ਕਰਤੀ, ਉਹ ਉਧਰੋਂ ਹਿਸਾਬ ਨਾਲ ਬਸ ਚੱਲੀ ਗਿਆ ਜੀ, ਕੰਮ ਚੱਲੀ ਗਿਆ।
ਹੂੰ।
ਤੇ ਅਖੀਰ ਜਦੋਂ ਇਹ ਜਿੱਤ ਗਏ, ਸੋਹਣਾ ਖੇਡੇ, ਬਹੁਤ ਵਧੀਆ ਖੇਡੇ, ਬਾਕਮਾਲ ਖੇਡੇ।
ਜੀ ਜੀ।
ਤਿਲਕ ਨੇ ਮੈਂ ਕਹਿੰਦਾ ਕਿ ਭਾਈ ਐਸਾ ਮੋਰਚਾ ਸੰਭਾਲਿਆ, ਮੈਚ ਫਿਨਿਸ਼ ਕਰਵਾ ਦਿੱਤਾ। ਉਸ ਤੋਂ ਪਹਿਲਾਂ ਕੁਲਦੀਪ ਦੀ ਬੋਲਿੰਗ ਬੜੀ ਜ਼ਬਰਦਸਤ ਸੀਗੀ, ਇੱਕ ਓਵਰ 'ਚ ਜਿਸ ਤਰ੍ਹਾਂ ਉਸਨੇ ਪਾਸਾ ਪਲਟ ਦਿੱਤਾ ਤਾਂ ਤੇਤੀ ਰਨਾਂ ਦੇ ਵਿੱਚ ਵਿੱਚ ਹੀ ਉਹਨਾਂ ਦੀਆਂ ਮੇਰੇ ਖਿਆਲ ਦੇ ਨਾਲ ਅੱਠ ਨੌ ਵਿਕਟਾਂ ਡਿੱਗ ਪਈਆਂ ਸੀ ਪਾਕਿਸਤਾਨ ਵਾਲਿਆਂ ਦੀਆਂ।
ਹੂੰ। ਜੀ। ਹੂੰ।
ਤਾਂ ਚਲੋ ਉਸ ਤੋਂ ਬਾਅਦ ਇਹ ਹੋਇਆ ਕਿ ਸਵਾ ਗਿਆਰਾਂ ਵਜੇ ਉਹ ਜੋ ਪ੍ਰਾਈਜ਼ ਸੈਰੇਮਨੀ ਹੁੰਦੀ ਹੈ ਉਹ ਸਟਾਰਟ ਹੋਈ ਤੇ ਸਵਾ ਬਾਰਾਂ ਤੱਕ ਉਹ ਟਰਾਫੀ ਨੂੰ ਕਿਸੇ ਨੇ ਫੜਿਆ ਹੀ ਨਹੀਂ।
ਹੂੰ।
ਉਹ ਕਹਿੰਦੇ ਜੀ ਬਈ ਅਸੀਂ ਉਹ ਜਿਹੜਾ ਏਸ਼ੀਅਨ ਕ੍ਰਿਕਟ ਕੌਂਸਲ ਦਾ ਵੀ ਮੁਖੀ ਹੈ ਤੇ ਪੀਸੀਬੀ ਦਾ ਵੀ ਆ, ਵੀ ਉਹ ਉਹਦੇ ਕੋਲੋਂ ਨਹੀਂ ਲੈਣੀ ਅਸੀਂ।
ਹੂੰ।
ਰੌਲਾ ਪੈ ਗਿਆ ਜੀ, ਬਹੁਤ ਰਫੜ ਪਿਆ ਰਿਹਾ। ਹੁਣ ਮੈਂ ਸਵੇਰੇ ਪੜ੍ਹਦਾ ਪਿਆ ਸੀ, ਇੰਡੀਆ ਟੁਡੇ ਵਾਲੇ ਲਿਖ ਰਹੇ ਸੀ ਕਿ ਉਹ ਆਪਦੇ ਹੋਟਲ ਦੇ ਕਮਰੇ 'ਚ ਹੀ ਲੈ ਗਿਆ ਟਰੋਫੀ ਟਰੋਫੀ ਉਹ ਜਿਹੜਾ ਪਾਕਿਸਤਾਨੀ ਹੈ, ਕੀ ਨਾਂ ਸੀ ਉਹਦਾ, ਮੇਰੇ ਖਿਆਲ ਦਾ ਅਹਿਸਾਨ ਮਨੀ ਸ਼ਾਇਦ ਉਹਦਾ ਨਾਮ ਹੈ।
ਹੂੰ। ਜੀ।
ਉਹ ਕਹਿੰਦੇ ਹੁਣ ਇਹ ਮੰਗਣ ਡਏ ਆ ਵੀ ਤੂੰ ਯਾਰ ਸਾਡੀ ਟਰੋਫੀ ਤੇ ਭੇਜ।
ਹੂੰ ਹੂੰ।
ਆਹ ਰੌਲਾ ਤੇ ਆਹ ਰਫੜ ਚੱਲੀ ਜਾਂਦਾ।
ਕਮਾਲ ਹੈ, ਤੇ ਖੇਡ ਵੀ ਲਿਆ ਤੇ ਖਲਾਰਾ ਵੀ ਪਾਤਾ ਹੈਗਾ।
ਬਸ ਉਹੀ ਗੱਲ ਆ ਕਿ ਨਾਲੇ ਘੁੰਡ ਕੱਢਣਾ, ਨਾਲੇ ਕਲਿੱਪ ਵੀ ਵਿਖਾਉਣਾ।
ਹੂੰ।
ਸੋ ਗੱਲ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਨਹੀਂ, ਜਾਂ ਤਾਂ ਤੁਸੀਂ ਬਾਈਕਾਟ ਕਰੋ ਜਾਂ ਜੇ ਖੇਡੇ ਹੋ ਤਾਂ ਕੋਈ ਫਰਕ ਨਹੀਂ।
ਜੀ ਜੀ।
ਮੈਂ ਅੱਗੇ ਤੁਹਾਨੂੰ ਮਿਸਾਲਾਂ ਵੀ ਦਿੱਤੀਆਂ ਕਿ ਇਹ ਐਸੀ ਮਿਸਾਲ ਵੀ ਹੁੰਦੀ ਹੈ ਕਿ ਹੱਥ ਨਹੀਂ ਵੀ ਮਿਲਾਏ ਜਾਂਦੇ, ਐਸੀ ਮਿਸਾਲ ਵੀ ਹੁੰਦੀ ਹੈ ਕਿ ਦੁਸ਼ਮਣ ਦੇਸ਼ਾਂ ਦੇ ਖਿਡਾਰੀ ਜਦੋਂ ਖੇਡਦੇ ਹੱਥ ਮਿਲਾਉਂਦੇ ਵੀ।
ਮਿਲਾਉਂਦੇ ਆ ਜੀ।
ਪਰ ਮੇਰੇ ਖਿਆਲ ਦੇ ਨਾਲ ਇਹ ਜਿਹੜਾ ਮੋਹਸਿਨ ਨਕਵੀ, ਠੀਕ ਹੈ ਜੀ, ਅਹਿਸਾਨ ਮਨੀ ਪਹਿਲਾਂ ਹੁੰਦਾ ਸੀ, ਮੋਹਸਿਨ ਨਕਵੀ, ਠੀਕ ਹੈ ਜੀ, ਹਾਂਜੀ ਹਾਂਜੀ ਨਕਵੀ, ਚਲੋ ਨਕਵੀ ਸਾਹਿਬ ਦਾ ਵੀ ਕੰਮ ਖਰਾਬ ਹੀ ਹੈ ਕਿ ਉਹ ਉਹਨਾਂ ਨੂੰ ਟਰੋਫੀ ਸੰਭਾਲਣੀ ਪੈਣੀ ਵੀ ਕਿਤੇ ਇਹ ਨਾ ਗਵਾਚ ਜਾਵੇ, ਇੰਡੀਆ ਵਾਲੇ ਮੰਗਣ ਡਏ ਨੇ।
ਹੂੰ।
ਤਾਂ ਗੱਲ ਇਹ ਆ ਕਿ ਭਾਈ ਇਹ ਯਾਰ ਕੋਈ ਮਤਲਬ ਮੈਨੂੰ ਲੱਗਿਆ ਨਹੀਂ ਚੱਜ ਸਵਾਦ ਜੇ।
ਹੂੰ।
ਇੱਕ ਤੇ ਏਸ਼ੀਆ ਦਾ ਜਿਹੜਾ ਕੰਪੀਟੀਸ਼ਨ ਸੀ ਨਾ, ਵਨ ਸਾਈਡਡ ਸੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਇੰਡੀਆ ਦੇ ਮੁੰਡਿਆਂ ਦੇ ਆਸਾਨੀ ਨਹੀਂ ਹੈਗੇ, ਠੀਕ ਹੈ ਜੀ।
ਜੀ ਜੀ ਜੀ। ਹੂੰ। ਹੂੰ।
ਤੇ ਦੂਜਾ ਇਹ ਆ ਕਿ ਆ ਜਿਹੜਾ ਕੁਝ ਮੈਚ ਬੜੇ ਅੱਛੇ ਹੋਏ ਨੇ, ਇੰਡੀਆ ਦਾ ਇੱਕ ਮੈਚ ਸੁਪਰ ਓਵਰ ਤੱਕ ਗਿਆ, ਠੀਕ ਹੈ ਨਾ ਜੀ, ਅੱਛੇ ਹੋ ਗਏ, ਚਲੋ ਮੈਚ ਵੀ ਅੱਛੇ ਹੋ ਗਏ, ਮੇਲਾ ਬਣ ਗਿਆ ਅਖੀਰ ਤੇ ਆ ਕੇ।
ਜੀ। ਹੂੰ।
ਪਰੰਤੂ ਇੱਕ ਤੇ ਤਿੰਨ ਮੈਚ ਤੁਸੀਂ ਰੱਖੇ ਭਾਰਤ ਪਾਕਿਸਤਾਨ ਦੇ, ਉਹ ਮਿੱਥ ਕੇ ਰੱਖੇ ਸੀਗੇ ਪੈਸਾ ਕਮਾਉਣ ਵਾਸਤੇ, ਕੀ ਬੰਦੇ ਨੂੰ ਪਤਾ ਨਹੀਂ ਲੱਗਦਾ?
ਜੀ, ਆਓ ਸਭ ਤੋਂ ਵੱਧ ਰੌਣਕ ਇੱਥੇ ਲੱਗਣੀ ਸੀ, ਹਾਂ।
ਹਾਂਜੀ, ਇੱਧਰੋਂ ਕਰਕੇ ਸੁਪਰ ਫੋਰ ਆ ਜੀ, ਫਿਰ ਫਾਈਨਲ ਆ, ਉਹ ਸਭ ਪਤਾ ਸੀਗਾ। ਤਾਂ ਮਤਲਬ ਕਿ ਦੂਜੇ ਪਾਸੇ ਆ ਨਾਲ ਯਾਰ ਤੁਸੀਂ ਆਹ ਰੌਲਾ ਰੱਪਾ ਪਾ ਰੱਖਿਆ, ਸਮਝ ਤੋਂ ਬਾਹਰ ਹੈ ਜੀ ਗੱਲ।
ਹੂੰ। ਜੀ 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 ਬਿਲਕੁਲ। ਦਲਜੀਤ ਸਿੰਘ ਸੰਧੂ ਜੀ ਕਹਿ ਰਹੇ ਕਿ ਕੋਈ ਵੀ ਗੇਮ ਖੇਡਣ ਤੋਂ ਪਹਿਲਾਂ ਹੱਥ ਮਿਲਾਉਣਾ ਗੇਮ ਦਾ ਅਸੂਲ ਹੁੰਦਾ ਹੈ, ਖੇਡ ਭਾਵਨਾ ਵੀ ਇਹ 'ਚ ਦਿਸਦੀ ਹੈ, ਪਰ ਉਹ ਇਹ ਤੇ ਭਾਵਨਾ ਵਾਲਾ ਕੰਮ ਨਹੀਂ ਸੀ ਇੱਥੇ ਕੁਛ।
ਹਾਂਜੀ, ਗੱਲ ਇਹ ਹੈ ਨਾ, ਦੇਖੋ ਪਤਾ ਕੀ ਹੁੰਦਾ, ਇਹ ਕੋਈ ਅਸੂਲ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ।